ਯੂਨੀਵਰਸਿਟੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਯੂਨੀਵਰਸਿਟੀ ਦੇ V C ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਸਾਰੇ ਪ੍ਰੋਫੈਸਰਾਂ ਨੂੰ ਇਹ ਹੁਕਮ ਜਾਰੀ ਕੀਤੇ ਗਏ ਨੇ ਔਰ ਬਕਾਇਦਾ ਇਹਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਸਾਰੇ ਪ੍ਰੋਫੈਸਰ ਜਿਹੜੇ ਨੇ ਉਹ ਆਪਣੇ ਸਾਈਨ ਪੰਜਾਬੀ ਦੇ ਵਿੱਚ ਕਰਨਗੇ, ਇਹ ਲਾਜ਼ਮੀ ਕਰ ਦਿੱਤਾ ਗਿਆ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਹਲਚਲ ਸੀ ਕਿ ਨਾਮ ਪੰਜਾਬੀ ਯੂਨੀਵਰਸਿਟੀ ਹੈ ਪਰ ਸਾਈਨ ਪੰਜਾਬੀ ਦੇ ਵਿੱਚ ਨਹੀਂ ਹੈ, ਯਾਨੀ ਕਿ ਅਧਿਆਪਕਾਂ ਨੂੰ ਚਾਹੀਦਾ ਹੈ ਕਿ ਜਿਹੜੇ ਦਸਤਖਤ ਨੇ ਉਹ ਪੰਜਾਬੀ ਦੇ ਵਿੱਚ ਕੀਤੇ ਜਾਣ। ਇਹ ਲੰਮੇ ਸਮੇਂ ਤੋਂ ਹਲਚਲ ਜਿਹੜੀ ਹੈ ਉਹ ਇਸ ਗੱਲ ਨੂੰ ਲੈ ਕੇ ਲਗਾਤਾਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਚੱਲ ਰਹੀ ਸੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਔਰ ਬਕਾਇਦਾ ਵਾਈਸ ਚਾਂਸਲਰ ਦੇ ਵੱਲੋਂ ਇਹ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਸਾਰੇ ਵਿਭਾਗਾਂ ਦੇ ਜਿੰਨੇ ਵੀ ਪ੍ਰੋਫੈਸਰ ਸਾਹਿਬਾਨ ਨੇ ਉਹਨਾਂ ਨੂੰ ਇਹ ਇਹ ਆਦੇਸ਼ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਨੇ ਕਿ ਜਿਹੜੇ ਦਸਤਖਤ ਨੇ ਉਹ ਪੰਜਾਬੀ ਦੇ ਵਿੱਚ ਕੀਤੇ ਜਾਣ, ਲਾਜ਼ਮੀ ਕਰ ਦਿੱਤੇ ਗਏ ਨੇ। ਇੱਕ ਤਾਂ ਹੁੰਦਾ ਹੈ ਕਿ ਚਲੋ ਜਿਹੜੇ ਕਰ ਸਕਦੇ ਨੇ ਉਹ ਪੰਜਾਬੀ ਦੇ ਵਿੱਚ ਕਰਨ, ਪਰ ਨਹੀਂ, ਹੁਣ ਸਾਰੇ ਪ੍ਰੋਫੈਸਰ ਜਿਹੜੇ ਨੇ ਉਹ ਆਪਣੇ ਪੰਜਾਬੀ ਦੇ ਵਿੱਚ ਦਸਤਖਤ ਕਰਨਗੇ, ਇਹ V C ਨੇ ਲਾਜ਼ਮੀ ਕਰ ਦਿੱਤਾ ਹੈ। ਤਾਂ ਪੰਜਾਬੀ ਯੂਨੀਵਰਸਿਟੀ ਨੂੰ ਲੈ ਕੇ V C ਦੇ ਵੱਲੋਂ ਇੱਕ ਵੱਡਾ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ। ਬਕਾਇਦਾ ਅਸੀਂ ਨੋਟੀਫਿਕੇਸ਼ਨ ਦੀ ਤਸਵੀਰ ਵੀ ਤੁਹਾਡੇ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ। ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਇਹ V C ਦੇ ਵੱਲੋਂ ਆਦੇਸ਼ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਕਿ ਸਾਰੇ ਪ੍ਰੋਫੈਸਰ ਸਹਿਬਾਨ ਜਿਹੜੇ ਹੈ ਹੁਣ ਇਹ ਲਾਜ਼ਮੀ ਕਰ ਦਿੱਤਾ ਗਿਆ ਹੈ ਕਿ ਜਿਹੜੇ ਸਾਈਨ ਨੇ, ਜਿਹੜੇ ਦਸਤਖਤ ਨੇ ਉਹ ਪੰਜਾਬੀ ਦੇ ਵਿੱਚ ਕਰਨ। ਜੇ ਕੋਈ ਆਰਡਰ ਕਰਨਾ ਹੈ, ਜਿੰਨੇ ਵੀ ਐਚ ਓ ਡੀ ਹੁੰਦੇ ਉਹਨਾਂ ਦੇ ਵੱਲੋਂ ਡਿਪਾਰਟਮੈਂਟ ਨੂੰ ਲੈ ਕੇ ਕੋਈ ਆਰਡਰ ਹੁੰਦਾ ਹੈ ਜਾਂ ਲਿਖਤੀ ਰੂਪ ਦੇ ਵਿੱਚ ਕੋਈ ਆਰਡਰ V C ਨੂੰ ਦੇਣਾ ਹੈ, ਤਾਂ ਉਹ ਸਾਰੇ ਜਿੰਨੇ ਵੀ ਇਸ ਤਰੀਕੇ ਦੇ ਹੁਣ ਕੰਮ ਹੋਣਗੇ, ਸਾਈਨ ਜਿਹੜੇ ਨੇ ਉਹ ਪੰਜਾਬੀ ਦੇ ਵਿੱਚ ਹੋਣਗੇ, ਯਾਨੀ ਕਿ ਪੰਜਾਬੀ ਯੂਨੀਵਰਸਿਟੀ ਹੈ ਤੇ ਸਾਈਨ ਵੀ ਪੰਜਾਬੀ ਦੇ ਵਿੱਚ ਹੀ ਕੀਤੇ ਜਾਣਗੇ। ਮੇਰੇ ਨਾਲ ਮਨੋਜ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਪਟਿਆਲੇ ਤੋਂ। ਤਾਂ ਮਨੋਜ ਜੀ, ਕੀ ਕੁਝ ਜਾਣਕਾਰੀ ਇਸ ਨੂੰ ਲੈ ਕੇ, ਇਹ ਵੱਡੇ ਆਦੇਸ਼ ਨੇ V C ਨੇ ਜੋ ਜਾਰੀ ਕੀਤੇ ਹੈ ਕਿ ਆਪਣੇ ਦਸਤਖਤ ਪੰਜਾਬੀ ਦੇ ਵਿੱਚ ਕਰਨੇ ਹੈ, ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਇੱਕ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਅਹਿਮ ਫੈਸਲਾ ਹੈ ਜੇ ਇਸ ਨੂੰ ਦੇਖਿਆ ਜਾਵੇ ਪੰਜਾਬੀ ਯੂਨੀਵਰਸਿਟੀ ਦੇ ਨਜ਼ਰੀਏ ਤੋਂ, ਕਿਉਂਕਿ ਪੰਜਾਬੀ ਯੂਨੀਵਰਸਿਟੀ ਭਾਸ਼ਾ ਦੇ ਨਾਮ ਦੇ ਉੱਪਰ ਵਿਸ਼ਵ ਦੀ ਪਹਿਲੀ ਯੂਨੀਵਰਸਿਟੀ ਮੰਨੀ ਜਾਂਦੀ ਹੈ ਜਿਹਦੀ ਸਥਾਪਨਾ ਹੋਈ ਹੈ।
ਜੀ।
ਪਰ ਕਈ ਵਾਰੀ ਵਿਦਿਆਰਥੀ ਸੰਗਠਨ ਨੇ ਜਿਹੜੇ ਉਹ ਇਹ ਗੱਲ ਚੁੱਕਦੇ ਰਹੇ ਨੇ ਜਾਂ ਮੁਲਾਜ਼ਮ ਆਗੂ ਨੇ ਕਿ ਜੀ ਪੰਜਾਬੀ ਭਾਸ਼ਾ ਦੇ ਮਾਮਲੇ 'ਚ ਪੰਜਾਬੀ ਯੂਨੀਵਰਸਿਟੀ 'ਚ ਪੂਰਾ ਮਾਨ ਸਨਮਾਨ ਨਹੀਂ ਮਿਲਦਾ ਜਾਂ ਉਹਦੀ ਵਰਤੋਂ ਨਹੀਂ ਹੁੰਦੀ, ਜਾਂ ਇਸ ਤਰ੍ਹਾਂ ਹੁੰਦਾ ਕਿ ਜੀ ਜਿਹੜੇ ਬੋਰਡ ਨੇ ਜਾਂ ਜਿਹੜੀਆਂ ਪ੍ਰੀਖਿਆਵਾਂ ਨੇ ਜਾਂ ਜਿਹੜੇ ਪੱਤਰ ਨੇ ਉਹਨਾਂ ਦੇ ਵਿੱਚ ਪੰਜਾਬੀ ਬੜੀ ਘੱਟ ਹੁੰਦੀ ਹੈ। ਸੋ V C ਦੇ ਜਿਹੜੇ ਉਹਨਾਂ ਦੇ ਵੱਲੋਂ ਇੱਕ ਵਧੀਆ ਫੈਸਲਾ ਲਿਆ ਗਿਆ, ਉਹ 'ਚ ਉਹਨਾਂ ਨੇ ਇੱਕ ਪੱਤਰ ਜਾਰੀ ਕੀਤਾ ਕਿ ਇਸ ਪੱਤਰ ਦੇ ਵਿੱਚ ਸਾਫ਼ ਕਿਹਾ ਗਿਆ ਕਿ ਜਿਹੜੇ ਅਫਸਰ ਸਾਹਿਬਾਨ ਨੇ ਜਾਂ ਜਿੰਨੇ ਵੀ ਵਿਭਾਗੀ ਮੁਖੀ ਨੇ, ਉਹ ਜਦੋਂ ਵੀ ਕੋਈ ਕੰਮ ਕਰਨਾ ਤਾਂ ਜਿਹੜਾ ਪੱਤਰ ਹੋਣਾ, ਕੋਈ ਲੈਟਰ ਤੁਸੀਂ ਜਾਰੀ ਕਰਦੇ ਹੋ, ਤਾਂ ਉਹਦੇ ਉੱਪਰ ਤੁਹਾਡੇ ਜਿਹੜੇ ਦਸਤਖਤ ਨੇ ਉਹ ਪੰਜਾਬੀ ਵਿੱਚ ਹੋਣੇ ਚਾਹੀਦੇ ਨੇ।
ਜੀ ਜੀ
ਯਾਨੀ ਕਿ ਕਈ ਵਾਰੀ ਕੀ ਹੁੰਦਾ, ਪੂਰਾ ਲੈਟਰ ਪੰਜਾਬੀ 'ਚ ਹੁੰਦਾ ਸੀ, ਹੇਠਾਂ ਅੰਗਰੇਜ਼ੀ ਸਾਈਨ ਮਾਰੇ ਹੁੰਦੇ ਸੀ ਕਿਸੇ ਵਿਭਾਗ ਦੇ ਮੁਖੀ ਦੇ ਜਾਂ ਕਿਸੇ ਹੋਰ ਦੇ। ਸੋ ਇੱਕ ਜੇਕਰ ਆਮ ਨਜ਼ਰੀਏ ਤੋਂ ਦੇਖੀਏ ਤਾਂ ਛੋਟੀ ਜਿਹੀ ਗੱਲ ਲੱਗਦੀ ਹੈ ਕਿ ਪੱਤਰ ਜਾਰੀ ਕਰਦਾ, ਦਸਤਖਤ ਪੰਜਾਬੀ 'ਚ, ਪਰ ਨਹੀਂ, ਇਹਦੇ ਮਾਇਨੇ ਬਹੁਤ ਵਧੀਆ ਨੇ ਕਿ ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਅਫਸਰ ਨੇ, ਜਿਨ੍ਹਾਂ ਨੇ ਹੁਕਮ ਲਾਗੂ ਕਰਨੇ ਨੇ, ਉਹ ਸਾਡੀ ਮਾਤ ਭਾਸ਼ਾ, ਸਾਡੀ ਮਾਂ ਬੋਲੀ ਦੇ ਵਿੱਚ ਹੋਣ।
ਹੂੰ
ਸੋ ਇੱਕ ਚੰਗੀ ਗੱਲ, ਚੰਗੀ ਪਹਿਲ। ਥੋੜੇ ਸਮੇਂ ਬਾਅਦ ਅਸੀਂ ਜਿਹੜੇ ਵਿਦਿਆਰਥੀ ਆਗੂ ਨੇ ਉਹਨਾਂ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਮੰਗ ਉਠਾਉਂਦੇ ਰਹੇ ਨੇ। ਤੇ ਇੱਕ ਚੰਗੀ ਗੱਲ ਹੈ ਕਿਉਂਕਿ ਕਈ ਵਾਰੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਇੱਥੇ ਆਉਂਦੇ ਰਹੇ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਅਸੀਂ ਪੰਜਾਬੀ ਮਾਂ ਬੋਲੀ ਨੂੰ ਤੇ ਪੰਜਾਬੀ ਭਾਸ਼ਾ ਨੂੰ ਤੇ ਪੰਜਾਬੀ ਯੂਨੀਵਰਸਿਟੀ ਨੂੰ ਪੂਰਾ ਮਾਣ ਸਨਮਾਨ ਦੇਣ ਦੀ ਗੱਲ ਕਰਾਂਗੇ। ਤੇ ਇਸੇ ਆਧਾਰ ਤੇ ਆਪਾਂ ਇਹ ਗੱਲ ਕਹਿ ਸਕਦੇ ਕਿ ਵੀਸੀ ਦੇ ਵੱਲੋਂ ਲਿਆ ਫੈਸਲਾ ਚੰਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪੰਜਾਬੀ ਯੂਨੀਵਰਸਿਟੀ 'ਚ ਪੰਜਾਬੀ ਦੇ ਪ੍ਰਤੀ ਜਿਹੜੇ ਫੈਸਲੇ ਨੇ ਉਹ ਲਏ ਜਾਣਗੇ। ਜੀ
ਮਨੋਜ ਜੀ, ਇਹ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ, ਤਾਂ ਇਹ ਵੀ ਜਾਣਕਾਰੀ ਦਿਓ ਕਿ ਜਦੋਂ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਖਾਸ ਤੌਰ ਤੇ ਵਿਭਾਗੀ ਕਾਰਵਾਈ ਦੇ ਵਿੱਚ, ਤਾਂ ਉਦੋਂ ਤੋਂ ਹੀ ਇਹ ਰੂਲ ਬਣ ਜਾਂਦਾ ਹੈ, ਲਾਗੂ ਹੋ ਜਾਂਦਾ?
ਜੀ ਬਿਲਕੁਲ। ਮੈਂ ਦੱਸਾਂ ਕਿ ਇਹ ਇੱਕ ਜਿਹੜਾ ਲੈਟਰ ਹੈਗਾ ਵਾਈਸ ਚਾਂਸਲਰ ਸਾਹਿਬ ਦੇ ਵੱਲੋਂ ਜਾਰੀ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ ਸਾਫ਼ ਗੱਲ ਕਹੀ ਹੈ ਕਿ ਜਿੰਨੇ ਵੀ ਵਿਭਾਗਾਂ ਦੇ ਮੁਖੀ ਨੇ, ਜੇ ਆਪਾਂ ਦੇਖੀਏ ਕਿ ਜਿਸ ਤਰ੍ਹਾਂ ਸੀਸੀ ਬ੍ਰਾਂਚ ਹੋ ਗਈ ਜਾਂ ਦੂਸਰੀ ਹੋ ਗਈ, ਉਹ ਸਤਾਈ ਨਵੰਬਰ ਨੂੰ ਹੀ ਉਹਨਾਂ ਨੇ ਜਾਰੀ ਕਰ ਦਿੱਤਾ ਸੀ। ਤੇ ਹੁਣ ਉਹ ਜਦੋਂ ਸਾਹਮਣੇ ਆਇਆ ਤਾਂ ਉਸ ਪੱਤਰ ਦੇ ਵਿੱਚ ਇਹ ਸਾਫ਼ ਗੱਲ ਕਹੀ ਗਈ ਹੈ ਕਿ ਜਿੰਨੇ ਦਫ਼ਤਰੀ ਕੰਮਕਾਜ ਹੋਣਾ ਉਹਦੇ ਵਿੱਚ ਸਾਰੇ ਜਿਹੜੇ ਹਸਤਾਖਰ ਨੇ ਉਹ ਪੰਜਾਬੀ 'ਚ ਕੀਤੇ ਜਾਣ। ਯਾਨੀ ਕਿ ਇਹਦੀ ਮੈਂ ਤੁਹਾਨੂੰ ਥੋੜੀ ਜਿਹੀ ਡਿਟੇਲ 'ਚ ਦੱਸਦਾ ਸਾਡੇ ਦਰਸ਼ਕਾਂ ਦੇ ਲਈ ਕਿ ਸਮੂਹ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਜਿੰਨਾ ਵੀ ਕੰਮ ਹੈ ਸਾਰਾ ਉਹਦੇ ਦਸਤਖਤ ਨੇ ਉਹ ਪੰਜਾਬੀ 'ਚ ਕਰੋ ਤੇ ਇਹਦੀ ਇਨ ਬਿਨ ਪਾਲਣਾ ਕੀਤੀ ਜਾਵੇ।
ਹੂੰ
ਤੇ ਇਹਦੇ ਵਿੱਚ ਇੱਕ ਗੱਲ ਹੋਰ ਵੀ ਹੈ ਕਿ ਸਮੂਹ ਅਧਿਆਪਨ, ਗੈਰ ਅਧਿਆਪਨ, ਖੋਜ ਵਿਭਾਗ, ਬ੍ਰਾਂਚਾਂ, ਕਾਲਜਾਂ, ਨੇਬਰਹੁੱਡ ਕੈਂਪਸ ਜਿਹੜੇ ਉਹਨਾਂ ਦੇ ਮੁਖੀਆਂ ਨੂੰ ਵੀ ਇਹ ਲੈਟਰ ਜਾਰੀ ਕੀਤਾ ਗਿਆ। ਸੋ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਜਿਹੜੇ ਵਿਭਾਗ ਜਾਂ ਜਿਹੜੇ ਕਾਲਜ ਇੱਥੇ ਜੁੜੇ ਹੋਏ ਨੇ ਪੰਜਾਬੀ ਯੂਨੀਵਰਸਿਟੀ ਨਾਲ, ਉਸ ਮਾਮਲੇ ਦੇ ਵਿੱਚ ਇੱਕ ਬਹੁਤ ਵਧੀਆ ਫੈਸਲਾ ਹੈ। ਤੇ ਇਹਦੀ ਹੁਣ ਆਪਾਂ ਇਹ ਗੱਲ ਕਹਿ ਸਕਦੇ ਕਿ ਇਹਦੀ ਸ਼ਲਾਘਾ ਹੈਗੀ ਉਹ ਵਿਦਿਆਰਥੀਆਂ ਦੇ ਵੱਲੋਂ ਤੇ ਹੋਰ ਜਿਹੜੇ ਸੂਝਵਾਨ ਲੋਕ ਨੇ ਉਹਨਾਂ ਦੇ ਵੱਲੋਂ ਕੀਤੀ ਜਾਣੀ ਸ਼ੁਰੂ ਹੋ ਗਈ ਹੈ। ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਮਨੋਜ ਜੀ। ਤਾਂ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਫੈਸਲਾ ਲਾਗੂ ਹੋ ਚੁੱਕਿਆ ਹੈ, ਜਿੰਨੇ ਵੀ ਪ੍ਰੋਫੈਸਰ ਨੇ ਉਹ ਹੁਣ ਪੰਜਾਬੀ ਦੇ ਵਿੱਚ ਆਪਣੇ ਦਸਤਖਤ ਜਿਹੜੇ ਨੇ ਉਹ ਕਰਨਗੇ, ਇਹ ਲਾਜ਼ਮੀ ਕਰ ਦਿੱਤਾ ਗਿਆ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ। ਯੂਨੀਵਰਸਿਟੀ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਯੂਨੀਵਰਸਿਟੀ ਦੇ VC ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ, ਸਾਰੇ ਪ੍ਰੋਫੈਸਰਾਂ ਨੂੰ ਇਹ ਹੁਕਮ ਜਾਰੀ ਕੀਤੇ ਗਏ ਨੇ ਔਰ ਬਕਾਇਦਾ ਇਹਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਸਾਰੇ ਪ੍ਰੋਫੈਸਰ ਜਿਹੜੇ ਨੇ ਉਹ ਆਪਣੇ ਸਾਈਨ ਪੰਜਾਬੀ ਦੇ ਵਿੱਚ ਕਰਨਗੇ, ਇਹ ਲਾਜ਼ਮੀ ਕਰ ਦਿੱਤਾ ਗਿਆ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਹਲਚਲ ਸੀ ਕਿ ਨਾਮ ਪੰਜਾਬੀ ਯੂਨੀਵਰਸਿਟੀ ਹੈ ਪਰ ਸਾਈਨ ਪੰਜਾਬੀ ਦੇ ਵਿੱਚ ਨਹੀਂ ਹੈ, ਯਾਨੀ ਕਿ ਅਧਿਆਪਕਾਂ ਨੂੰ ਚਾਹੀਦਾ ਹੈ ਕਿ ਜਿਹੜੇ ਦਸਤਖਤ ਨੇ ਉਹ ਪੰਜਾਬੀ ਦੇ ਵਿੱਚ ਕੀਤੇ ਜਾਣ। ਇਹ ਲੰਮੇ ਸਮੇਂ ਤੋਂ ਹਲਚਲ ਜਿਹੜੀ ਹੈ ਉਹ ਇਸ ਗੱਲ ਨੂੰ ਲੈ ਕੇ ਲਗਾਤਾਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਚੱਲ ਰਹੀ ਸੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਔਰ ਬਕਾਇਦਾ ਵਾਈਸ ਚਾਂਸਲਰ ਦੇ ਵੱਲੋਂ ਇਹ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਸਾਰੇ ਵਿਭਾਗਾਂ ਦੇ ਜਿੰਨੇ ਵੀ ਪ੍ਰੋਫੈਸਰ ਸਾਹਿਬਾਨ ਨੇ ਉਹਨਾਂ ਨੂੰ ਇਹ ਇਹ ਆਦੇਸ਼ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਨੇ ਕਿ ਜਿਹੜੇ ਦਸਤਖਤ ਨੇ ਉਹ ਪੰਜਾਬੀ ਦੇ ਵਿੱਚ ਕੀਤੇ ਜਾਣ, ਲਾਜ਼ਮੀ ਕਰ ਦਿੱਤੇ ਗਏ ਨੇ। ਇੱਕ ਤਾਂ ਹੁੰਦਾ ਹੈ ਕਿ ਚਲੋ ਜਿਹੜੇ ਕਰ ਸਕਦੇ ਨੇ ਉਹ ਪੰਜਾਬੀ ਦੇ ਵਿੱਚ ਕਰਨ, ਪਰ ਨਹੀਂ, ਹੁਣ ਸਾਰੇ ਪ੍ਰੋਫੈਸਰ ਜਿਹੜੇ ਨੇ ਉਹ ਆਪਣੇ ਪੰਜਾਬੀ ਦੇ ਵਿੱਚ ਦਸਤਖਤ ਕਰਨਗੇ, ਇਹ ਵੀਸੀ ਨੇ ਲਾਜ਼ਮੀ ਕਰ ਦਿੱਤਾ ਹੈ। ਤਾਂ ਪੰਜਾਬੀ ਯੂਨੀਵਰਸਿਟੀ ਨੂੰ ਲੈ ਕੇ ਵੀਸੀ ਦੇ ਵੱਲੋਂ ਇੱਕ ਵੱਡਾ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ। ਬਕਾਇਦਾ ਅਸੀਂ ਨੋਟੀਫਿਕੇਸ਼ਨ ਦੀ ਤਸਵੀਰ ਵੀ ਤੁਹਾਡੇ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ। ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਇਹ ਵੀਸੀ ਦੇ ਵੱਲੋਂ ਆਦੇਸ਼ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਕਿ ਸਾਰੇ ਪ੍ਰੋਫੈਸਰ ਸਹਿਬਾਨ ਜਿਹੜੇ ਹੈ ਹੁਣ ਇਹ ਲਾਜ਼ਮੀ ਕਰ ਦਿੱਤਾ ਗਿਆ ਹੈ ਕਿ ਜਿਹੜੇ ਸਾਈਨ ਨੇ, ਜਿਹੜੇ ਦਸਤਖਤ ਨੇ ਉਹ ਪੰਜਾਬੀ ਦੇ ਵਿੱਚ ਕਰਨ। ਜੇ ਕੋਈ ਆਰਡਰ ਕਰਨਾ ਹੈ, ਜਿੰਨੇ ਵੀ ਐਚਓਡੀ ਹੁੰਦੇ ਉਹਨਾਂ ਦੇ ਵੱਲੋਂ ਡਿਪਾਰਟਮੈਂਟ ਨੂੰ ਲੈ ਕੇ ਕੋਈ ਆਰਡਰ ਹੁੰਦਾ ਹੈ ਜਾਂ ਲਿਖਤੀ ਰੂਪ ਦੇ ਵਿੱਚ ਕੋਈ ਆਰਡਰ ਵੀਸੀ ਨੂੰ ਦੇਣਾ ਹੈ, ਤਾਂ ਉਹ ਸਾਰੇ ਜਿੰਨੇ ਵੀ ਇਸ ਤਰੀਕੇ ਦੇ ਹੁਣ ਕੰਮ ਹੋਣਗੇ, ਸਾਈਨ ਜਿਹੜੇ ਨੇ ਉਹ ਪੰਜਾਬੀ ਦੇ ਵਿੱਚ ਹੋਣਗੇ, ਯਾਨੀ ਕਿ ਪੰਜਾਬੀ ਯੂਨੀਵਰਸਿਟੀ ਹੈ ਤੇ ਸਾਈਨ ਵੀ ਪੰਜਾਬੀ ਦੇ ਵਿੱਚ ਹੀ ਕੀਤੇ ਜਾਣਗੇ। ਮੇਰੇ ਨਾਲ ਮਨੋਜ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਪਟਿਆਲੇ ਤੋਂ। ਤਾਂ ਮਨੋਜ ਜੀ, ਕੀ ਕੁਝ ਜਾਣਕਾਰੀ ਇਸ ਨੂੰ ਲੈ ਕੇ, ਇਹ ਵੱਡੇ ਆਦੇਸ਼ ਨੇ ਵੀਸੀ ਨੇ ਜੋ ਜਾਰੀ ਕੀਤੇ ਹੈ ਕਿ ਆਪਣੇ ਦਸਤਖਤ ਪੰਜਾਬੀ ਦੇ ਵਿੱਚ ਕਰਨੇ ਹੈ, ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਇੱਕ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਅਹਿਮ ਫੈਸਲਾ ਹੈ ਜਿਸ ਨੂੰ ਦੇਖਿਆ ਜਾਵੇ ਪੰਜਾਬੀ ਯੂਨੀਵਰਸਿਟੀ ਦੇ ਨਜ਼ਰੀਏ ਤੋਂ, ਕਿਉਂਕਿ ਪੰਜਾਬੀ ਯੂਨੀਵਰਸਿਟੀ ਭਾਸ਼ਾ ਦੇ ਨਾਮ ਦੇ ਉੱਪਰ ਵਿਸ਼ਵ ਦੀ ਪਹਿਲੀ ਯੂਨੀਵਰਸਿਟੀ ਮੰਨੀ ਜਾਂਦੀ ਹੈ ਜਿਹਦੀ ਸਥਾਪਨਾ ਹੋਈ ਹੈ।
ਜੀ।
ਪਰ ਕਈ ਵਾਰੀ ਵਿਦਿਆਰਥੀ ਸੰਗਠਨ ਨੇ ਜਿਹੜੇ ਉਹ ਇਹ ਗੱਲ ਚੁੱਕਦੇ ਰਹੇ ਨੇ ਜਾਂ ਮੁਲਾਜ਼ਮ ਆਗੂ ਨੇ ਕਿ ਜੀ ਪੰਜਾਬੀ ਭਾਸ਼ਾ ਦੇ ਮਾਮਲੇ 'ਚ ਪੰਜਾਬੀ ਯੂਨੀਵਰਸਿਟੀ 'ਚ ਪੂਰਾ ਮਾਨ ਸਨਮਾਨ ਨਹੀਂ ਮਿਲਦਾ ਜਾਂ ਉਹਦੀ ਵਰਤੋਂ ਨਹੀਂ ਹੁੰਦੀ, ਜਾਂ ਇਸ ਤਰ੍ਹਾਂ ਹੁੰਦਾ ਕਿ ਜੀ ਜਿਹੜੇ ਬੋਰਡ ਨੇ ਜਾਂ ਜਿਹੜੀਆਂ ਪ੍ਰੀਖਿਆਵਾਂ ਨੇ ਜਾਂ ਜਿਹੜੇ ਪੱਤਰ ਨੇ ਉਹਨਾਂ ਦੇ ਵਿੱਚ ਪੰਜਾਬੀ ਬੜੀ ਘੱਟ ਹੁੰਦੀ ਹੈ। ਸੋ ਵੀਸੀ ਦੇ ਜਿਹੜੇ ਉਹਨਾਂ ਦੇ ਵੱਲੋਂ ਇੱਕ ਵਧੀਆ ਫੈਸਲਾ ਲਿਆ ਗਿਆ, ਉਸ 'ਚ ਉਹਨਾਂ ਨੇ ਇੱਕ ਪੱਤਰ ਜਾਰੀ ਕੀਤਾ ਕਿ ਇਸ ਪੱਤਰ ਦੇ ਵਿੱਚ ਸਾਫ਼ ਕਿਹਾ ਗਿਆ ਕਿ ਜਿਹੜੇ ਅਫਸਰ ਸਾਹਿਬਾਨ ਨੇ ਜਾਂ ਜਿੰਨੇ ਵੀ ਵਿਭਾਗੀ ਮੁਖੀ ਨੇ, ਉਹ ਜਦੋਂ ਵੀ ਕੋਈ ਕੰਮ ਕਰਨਾ ਤਾਂ ਜਿਹੜਾ ਪੱਤਰ ਹੋਣਾ, ਕੋਈ ਲੈਟਰ ਤੁਸੀਂ ਜਾਰੀ ਕਰਦੇ ਹੋ ਤਾਂ ਉਹਦੇ ਉੱਪਰ ਤੁਹਾਡੇ ਜਿਹੜੇ ਦਸਤਖਤ ਨੇ ਉਹ ਪੰਜਾਬੀ ਵਿੱਚ ਹੋਣੇ ਚਾਹੀਦੇ ਨੇ।
ਜੀ, ਜੀ।
ਯਾਨੀ ਕਿ ਕਈ ਵਾਰੀ ਕੀ ਹੁੰਦਾ, ਪੂਰਾ ਲੈਟਰ ਪੰਜਾਬੀ 'ਚ ਹੁੰਦਾ ਸੀ, ਹੇਠਾਂ ਅੰਗਰੇਜ਼ੀ ਸਾਈਨ ਮਾਰੇ ਹੁੰਦੇ ਸੀ ਕਿਸੇ ਵਿਭਾਗ ਦੇ ਮੁਖੀ ਦੇ ਜਾਂ ਕਿਸੇ ਹੋਰ ਦੇ। ਸੋ ਇੱਕ ਜੇਕਰ ਆਮ ਨਜ਼ਰੀਏ ਤੋਂ ਦੇਖੀਏ ਤਾਂ ਛੋਟੀ ਜਿਹੀ ਗੱਲ ਲੱਗਦੀ ਹੈ ਕਿ ਪੱਤਰ ਜਾਰੀ ਕਰਦਾ ਦਸਤਖਤ ਪੰਜਾਬੀ 'ਚ, ਪਰ ਨਹੀਂ, ਇਹਦੇ ਮਾਇਨੇ ਬਹੁਤ ਵਧੀਆ ਨੇ ਕਿ ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਹੁਕਮ ਲਾਗੂ ਕਰਨੇ ਨੇ ਉਹ ਸਾਡੀ ਮਾਤ ਭਾਸ਼ਾ, ਸਾਡੀ ਮਾਂ ਬੋਲੀ ਦੇ ਵਿੱਚ ਹੋਣ।
ਹੂੰ
ਸੋ ਇੱਕ ਚੰਗੀ ਗੱਲ, ਚੰਗੀ ਪਹਿਲ। ਥੋੜੇ ਸਮੇਂ ਬਾਅਦ ਅਸੀਂ ਜਿਹੜੇ ਵਿਦਿਆਰਥੀ ਆਗੂ ਨੇ ਉਹਨਾਂ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਮੰਗ ਉਠਾਉਂਦੇ ਰਹੇ ਨੇ। ਤੇ ਇੱਕ ਚੰਗੀ ਗੱਲ ਹੈ, ਕਿਉਂਕਿ ਕਈ ਵਾਰੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਇੱਥੇ ਆਉਂਦੇ ਰਹੇ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਅਸੀਂ ਪੰਜਾਬੀ ਮਾਂ ਬੋਲੀ ਨੂੰ ਤੇ ਪੰਜਾਬੀ ਭਾਸ਼ਾ ਨੂੰ ਤੇ ਪੰਜਾਬੀ ਯੂਨੀਵਰਸਿਟੀ ਨੂੰ ਪੂਰਾ ਮਾਣ ਸਨਮਾਨ ਦੇਣ ਦੀ ਗੱਲ ਕਰਾਂਗੇ। ਤੇ ਇਸੇ ਆਧਾਰ ਤੇ ਆਪਾਂ ਇਹ ਗੱਲ ਕਹਿ ਸਕਦੇ ਕਿ ਵੀਸੀ ਦੇ ਵੱਲੋਂ ਲਿਆ ਫੈਸਲਾ ਚੰਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪੰਜਾਬੀ ਯੂਨੀਵਰਸਿਟੀ 'ਚ ਪੰਜਾਬੀ ਦੇ ਪ੍ਰਤੀ ਜਿਹੜੇ ਫੈਸਲੇ ਨੇ ਉਹ ਲਏ ਜਾਣਗੇ।
ਮਨੋਜ ਜੀ, ਇਹ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ, ਤਾਂ ਇਹ ਵੀ ਜਾਣਕਾਰੀ ਦਿਓ ਕਿ ਜਦੋਂ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਖਾਸ ਤੌਰ ਤੇ ਵਿਭਾਗੀ ਕਾਰਵਾਈ ਦੇ ਵਿੱਚ, ਤਾਂ ਉਦੋਂ ਤੋਂ ਹੀ ਇਹ ਰੂਲ ਬਣ ਜਾਂਦਾ, ਲਾਗੂ ਹੋ ਜਾਂਦਾ?
ਜੀ ਬਿਲਕੁਲ, ਮੈਂ ਦੱਸਾਂ ਕਿ ਇਹ ਇੱਕ ਜਿਹੜਾ ਲੈਟਰ ਹੈਗਾ ਵਾਈਸ ਚਾਂਸਲਰ ਸਾਹਿਬ ਦੇ ਵੱਲੋਂ ਜਾਰੀ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ ਸਾਫ਼ ਗੱਲ ਕਹੀ ਹੈ ਕਿ ਜਿੰਨੇ ਵੀ ਵਿਭਾਗਾਂ ਦੇ ਮੁਖੀ ਨੇ, ਜੇ ਆਪਾਂ ਦੇਖੀਏ ਕਿ ਜਿਸ ਤਰ੍ਹਾਂ ਸੀਸੀ ਬ੍ਰਾਂਚ ਹੋ ਗਈ ਜਾਂ ਦੂਸਰੀ ਹੋ ਗਈ, ਉਹ ਸਤਾਈ ਨਵੰਬਰ ਨੂੰ ਹੀ ਉਹਨਾਂ ਨੇ ਜਾਰੀ ਕਰ ਦਿੱਤਾ ਸੀ। ਤੇ ਹੁਣ ਉਹ ਜਦੋਂ ਸਾਹਮਣੇ ਆਇਆ ਤਾਂ ਉਸ ਪੱਤਰ ਦੇ ਵਿੱਚ ਇਹ ਸਾਫ਼ ਗੱਲ ਕਹੀ ਗਈ ਹੈ ਕਿ ਜਿੰਨੇ ਦਫ਼ਤਰੀ ਕੰਮਕਾਜ ਹੋਣਾ ਉਹਦੇ ਵਿੱਚ ਸਾਰੇ ਜਿਹੜੇ ਹਸਤਾਖਰ ਨੇ ਉਹ ਪੰਜਾਬੀ 'ਚ ਕੀਤੇ ਜਾਣ। ਯਾਨੀ ਕਿ ਇਹਦੀ ਮੈਂ ਤੁਹਾਨੂੰ ਥੋੜੀ ਜਿਹੀ ਡਿਟੇਲ 'ਚ ਦੱਸਦਾ ਸਾਡੇ ਦਰਸ਼ਕਾਂ ਦੇ ਲਈ ਕਿ ਸਮੂਹ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਜਿੰਨਾ ਵੀ ਕੰਮ ਹੈ ਸਾਰਾ ਉਹਦੇ ਦਸਤਖਤ ਨੇ ਉਹ ਪੰਜਾਬੀ 'ਚ ਕਰੋ ਤੇ ਇਹਦੀ ਇਨ ਬਿਨ ਪਾਲਣਾ ਕੀਤੀ ਜਾਵੇ।
ਹੂੰ
ਤੇ ਇਹਦੇ ਵਿੱਚ ਇੱਕ ਗੱਲ ਹੋਰ ਵੀ ਹੈ ਕਿ ਸਮੂਹ ਅਧਿਆਪਨ, ਗੈਰ ਅਧਿਆਪਨ, ਖੋਜ ਵਿਭਾਗ, ਬ੍ਰਾਂਚਾਂ, ਕਾਲਜਾਂ, ਨੇਬਰਹੁੱਡ ਕੈਂਪਸ ਜਿਹੜੇ ਉਹਨਾਂ ਦੇ ਮੁਖੀਆਂ ਨੂੰ ਵੀ ਇਹ ਲੈਟਰ ਜਾਰੀ ਕੀਤਾ ਗਿਆ। ਸੋ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਜਿਹੜੇ ਵਿਭਾਗ ਜਾਂ ਜਿਹੜੇ ਕਾਲਜ ਇੱਥੇ ਜੁੜੇ ਹੋਏ ਨੇ ਪੰਜਾਬੀ ਯੂਨੀਵਰਸਿਟੀ ਨਾਲ, ਉਸ ਮਾਮਲੇ ਦੇ ਵਿੱਚ ਇੱਕ ਬਹੁਤ ਵਧੀਆ ਫੈਸਲਾ ਹੈ। ਤੇ ਇਹਦੀ ਹੁਣ ਆਪਾਂ ਇਹ ਗੱਲ ਕਹਿ ਸਕਦੇ ਕਿ ਇਹਦੀ ਸ਼ਲਾਘਾ ਹੈਗੀ ਉਹ ਵਿਦਿਆਰਥੀਆਂ ਦੇ ਵੱਲੋਂ ਤੇ ਹੋਰ ਜਿਹੜੇ ਸੂਝਵਾਨ ਲੋਕ ਨੇ ਉਹਨਾਂ ਦੇ ਵੱਲੋਂ ਕੀਤੀ ਜਾਣੀ ਸ਼ੁਰੂ ਹੋ ਗਈ ਹੈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਮਨੋਜ ਜੀ। ਤਾਂ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈ ਕਿ ਫੈਸਲਾ ਲਾਗੂ ਹੋ ਚੁੱਕਿਆ ਹੈ, ਜਿੰਨੇ ਵੀ ਪ੍ਰੋਫੈਸਰ ਨੇ ਉਹ ਹੁਣ ਪੰਜਾਬੀ ਦੇ ਵਿੱਚ ਆਪਣੇ ਦਸਤਖਤ ਜਿਹੜੇ ਨੇ ਉਹ ਕਰਨਗੇ, ਇਹ ਲਾਜ਼ਮੀ ਕਰ ਦਿੱਤਾ ਗਿਆ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ।